ਪੰਜਾਬ ਵਿੱਚ ਇੱਕ ਗੁੰਡਾ ਟੈਕਸ ਵਸੂਲੀ ਦਾ ਨਵਾਂ ਮਾਮਲਾ ਸਾਹਮਣੇ ਆਇਆ ਹੈ, ਜਿਸ ਵਿੱਚ ਪੰਜਾਬ ਦੀਆਂ ਪਸ਼ੂ ਮੰਡੀਆਂ ਦੇ ਕੁਝ ਤਿੰਨ ਚਾਰ ਪੁਰਾਣੇ ਠੇਕੇਦਾਰਾਂ ਵੱਲੋਂ ਪੰਚਾਇਤ ਵਿਭਾਗ ਦੇ ਕੁਝ ਅਧਿਕਾਰੀਆਂ ਦੀ ਕਥਿਤ ਮਿਲੀਭਗਤ ਨਾਲ ਪਿਛਲੇ ਪੰਦਰਾਂ ਸਾਲਾਂ ਤੋਂ ਪੰਜਾਬ ਦੇ ਭੋਲੇ-ਭਾਲੇ ਕਿਸਾਨਾਂ ਅਤੇ ਵਪਾਰੀਆਂ ਨਾਲ ਕਰੋੜਾਂ ਰੁਪਏ ਦਾ ਗੈਰ ਕਾਨੂੰਨੀ ਢੰਗ ਨਾਲ ਗੁੰਡਾ ਟੈਕਸ ਦੇ ਨਾਮ ਉੱਤੇ ਚੂਨਾ ਲਾਇਆ ਜਾ ਰਿਹਾ ਹੈ। ਇਸ ਸੰਬੰਧੀ ਮੋਹਾਲੀ ਪ੍ਰੈਸ ਕਲੱਬ ਵਿਖੇ ਪ੍ਰੈਸ ਕਾਨਫਰੰਸ ਕਰ ਐਡਵੋਕੇਟ ਐਮ ਐਸ ਚੌਹਾਨ ਨੇ ਦਿੱਤੀ ਜਾਣਕਾਰੀ।
ਐਡਵੋਕੇਟ ਜ਼ਿਲ੍ਹਾ ਅਦਾਲਤ ਮੋਹਾਲੀ ਵਿਖੇ ਵਕਾਲਤ ਕਰਦਾ। ਮੈਨੂੰ ਕੁਝ ਪਸ਼ੂ ਮੰਡੀਆਂ ਵਿੱਚ ਜਿਹੜੇ ਵਪਾਰ ਵਪਾਰੀ ਕੰਮ ਕਰਦੇ ਉਹ ਮਿਲੇ ਸੀ, ਉਹਨਾਂ ਦਾ ਵਕੀਲ ਹੈ ਜੀ ਮੈਂ। ਪਿਛਲੇ ਤੇਰਾਂ ਸਾਲਾਂ ਤੋਂ, ਪੰਦਰਾਂ ਵੀਹ ਸਾਲਾਂ ਤੋਂ ਪਸ਼ੂ ਮੰਡੀਆਂ ਦੇ ਜਿਹੜੇ ਠੇਕੇਦਾਰ ਨੇ, ਤਕਰੀਬਨ ਚਾਰ ਪੰਜ ਨੇ, ਉਹ ਗੈਰ ਕਾਨੂੰਨੀ ਪਰਚੀ ਕੱਟਦੇ ਆ ਜੀ। ਮੰਡੀਆਂ ਤੋਂ ਇਲਾਵਾ ਜਿਹੜਾ ਕੈਟਲ ਫੇਅਰ ਐਕਟ ਆ, ਉਹਦੇ ਮੁਤਾਬਕ ਜਿਹੜੀ ਪਸ਼ੂ ਪਰਚੀ ਆ ਉਹ ਸਿਰਫ ਮੇਲੇ 'ਚੋਂ ਹੀ ਕੱਟੀ ਜਾ ਸਕਦੀ ਆ, ਮੇਲੇ ਤੋਂ ਇਲਾਵਾ ਹੋਰ ਕਿਸੇ ਵੀ ਜਗ੍ਹਾ 'ਤੇ ਕੱਟੀ ਨਹੀਂ ਜਾ ਸਕਦੀ। ਇਸ ਸੰਬੰਧੀ ਡਬਲ ਬੰਚ ਦਾ ਫੈਸਲਾ ਜੀ, ਜਿਹਦੇ ਵਿੱਚ ਇਹ ਬਕਾਇਦਾ ਸਰਕਾਰ ਨੂੰ ਹਦਾਇਤ ਕੀਤੀ ਗਈ ਆ ਵੀ ਠੇਕੇਦਾਰ ਪਸ਼ੂ ਮੇਲਿਆਂ ਤੋਂ ਇਲਾਵਾ ਕਿਤੇ ਵੀ ਪਰਚੀ ਨਹੀਂ ਕੱਟ ਸਕਦਾ। ਫਿਰ ਸਰਕਾਰ ਨੇ ਸਾਰੇ ਡੀ ਡੀ ਪੀ ਨੂੰ ਚਿੱਠੀ ਕੱਢੀ ਵੀ ਇਹ ਹਾਈ ਕੋਰਟ ਦੇ ਹੁਕਮਾਂ ਦੀ ਤਮੀਲ ਹੋਵੇ। ਫਿਰ ਜਿਹੜੀ ਇਹ ਇਹ ਹਾਈ ਕੋਰਟ ਦੇ ਹੁਕਮ ਨੇ, ਇਹ ਆਪਣਾ ਉਹਦੇ ਵਿੱਚ ਵੀ ਪਾਏ ਜਾਂਦੇ ਆ, ਆਪਣਾ ਜਿਹੜਾ ਐਗਰੀਮੈਂਟ ਹੁੰਦਾ ਜੀ। ਉਹਦੇ ਬਾਵਜੂਦ ਵੀ ਠੇਕੇਦਾਰ ਦੁਆਰਾ ਡੇਰਾਬੱਸੀ ਮੀਟ ਪਲਾਂਟ ਅੱਗੇ ਨਾਕੇ ਲਾ ਕੇ, ਬਾਰਡਰਾਂ 'ਤੇ ਨਾਕੇ ਲਾ ਕੇ, ਜਿਹੜੇ ਪਿੰਡਾਂ ਤੋਂ ਸਿੱਧੇ ਮਾਲ ਜਾਂਦਾ ਫੈਕਟਰੀਆਂ ਦੇ ਵਿੱਚ, ਉਹਨਾਂ ਦੀ ਦੋ ਹਜ਼ਾਰ ਰੁਪਏ ਪਰ ਮੱਝ, ਬਾਈ ਸੌ ਰੁਪਏ ਦੇ ਹਿਸਾਬ ਨਾਲ ਪਰਚੀ ਕੱਟਦੇ ਨੇ, ਜਿਹੜੀ ਕਿ ਗੈਰ ਕਾਨੂੰਨੀ ਹੈ ਜੀ। ਠੀਕ ਹੈ ਕਿ ਨਾ ਤਾਂ ਡਿਪਾਰਟਮੈਂਟ ਸੁਣ ਰਿਹਾ ਜੀ ਅਤੇ ਨਾ ਕੋਈ ਹੋਰ ਅਧਿਕਾਰੀ ਸੁਣ ਰਿਹਾ। ਇਹ ਠੇਕੇਦਾਰ ਜਿਹੜੇ ਹੈਗੇ ਨੇ ਚਾਰ ਪੰਜ, ਇਹਨਾਂ ਦਾ ਹੱਥ ਬੜਾ ਉੱਪਰ ਤੱਕ ਪੈਂਦਾ। ਮੈਂ ਚਾਹੁੰਦਾ ਇਹਨਾਂ ਦੀ ਵਿਜੀਲੈਂਸ ਇਨਕੁਆਇਰੀ ਹੋਵੇ। ਠੀਕ ਹੈ, ਹੁਣ ਪਸ਼ੂ ਮੰਡੀਆਂ ਬੰਦ ਪਈਆਂ ਨੇ, ਹੁਣ ਵੀ ਇਹ ਪਿਛਲੇ ਪੰਦਰਾਂ ਵੀਹ ਦਿਨ ਪਹਿਲਾਂ ਠੇਕੇਦਾਰਾਂ ਦੇ ਬੰਦੇ ਜਿਹੜੇ ਹੈ ਪਰਚੀ ਕੱਟ ਰਹੇ ਸੀ, ਫੜੇ ਗਏ ਮੀਟ ਪਲਾਂਟਾਂ ਦੇ ਅੱਗੇ। ਇਸ ਵਾਰ ਇਹਨਾਂ ਨੇ ਜਿਹੜਾ ਪੱਚੀ ਦੋ ਹਜ਼ਾਰ ਪੱਚੀ ਛੱਬੀ ਦੀ ਆਪਸ਼ਨ ਸੀਗੀ, ਉਹਦੇ ਟਰਮ ਐਂਡ ਕੰਡੀਸ਼ਨਾਂ ਵਿੱਚ ਤਿੰਨ ਐਡ ਆਪਣੀਆਂ ਤਿੰਨ ਸ਼ਰਤਾਂ 'ਚ ਵਾਧਾ ਕੀਤਾ ਵਿਭਾਗ ਦੇ ਕੁਝ ਅਧਿਕਾਰੀਆਂ ਨਾਲ ਮਿਲ ਕੇ। ਇੱਕ ਸ਼ਰਤ ਤਾਂ ਇਹ ਐਡ ਕਰਤੀ ਕਿ ਤਿੰਨ ਸਾਲ ਦਾ ਤਜਰਬਾ ਚਾਹੀਦਾ ਜਿਹੜੇ ਬੰਦੇ ਨੇ ਪਾਰਟੀਸਪੇਟ ਕਰਨਾ ਹੈ। ਦੂਜੀ ਸ਼ਰਤ ਇਹ ਕਰਤੀ ਵੀ ਜੇ ਹਾਈ ਕੋਰਟ ਦਾ ਕੋਈ ਫੈਸਲਾ ਆ ਜਾਂਦਾ ਠੇਕੇਦਾਰ ਦੇ ਖਿਲਾਫ ਤਾਂ ਉਹਦੀ ਮਹੀਨੇ ਵਿੱਚੋਂ ਪੱਚੀ ਪਰਸੈਂਟ ਮਾਫ ਕੀਤੀ ਜਾਊਗੀ, ਜਦੋਂ ਕਿ ਪਿਛਲੇ ਦਸ ਸਾਲਾਂ ਦੀਆਂ ਸ਼ਰਤਾਂ ਵਿੱਚ ਇੱਦਾਂ ਦਾ ਕੁਛ ਨਹੀਂ ਲਿਖਿਆ ਗਿਆ। ਤੀਜੀ ਸ਼ਰਤ ਇਹ ਐਡ ਕਰਤੀ ਵੀ ਜੇ ਇਸ ਵਾਰ ਕੋਈ ਠੇਕੇਦਾਰ ਲੈ ਲੈਂਦਾ, ਉਹਨੂੰ ਅਗਲੇ ਸਾਲ ਵੀ ਦੇ ਦਿੱਤਾ ਜਾਊਗਾ ਪੰਜ ਪਰਸੈਂਟ ਵਧਾ ਕੇ। ਜਦੋਂ ਇਹ ਗੱਲ ਅਸੀਂ ਆਪਣੇ ਪੇਂਡੂ ਵਿਕਾਸ ਮੰਤਰੀ ਸੋਹਨ ਸਾਹਿਬ ਤੱਕ ਪਹੁੰਚਾਈ ਅਤੇ ਭਗਵੰਤ ਮਾਨ ਤੱਕ, ਆਪਣੇ ਮਾਣਯੋਗ ਸ੍ਰੀ ਭਗਵੰਤ ਮਾਨ ਜੀ ਤੱਕ ਪਹੁੰਚਾਈ, ਉਹਨਾਂ ਨੇ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਇੱਕੀ ਤਰੀਕ ਦੀ ਬੋਲੀ ਸੀਗੀ, ਉਹਨੂੰ ਰੱਦ ਕਰਤਾ ਅਤੇ ਕਾਰਵਾਈ ਕਰਨ ਵਾਸਤੇ ਵੀ ਕਿਹਾ ਜੀ ਵੀ ਇਹ ਜਿਹੜੀਆਂ ਕੰਡੀਸ਼ਨਾਂ ਪਈਆਂ ਗਲਤ ਪਾਈਆਂ ਨੇ। ਮੈਂ ਭਗਵੰਤ ਮਾਨ ਸਰਕਾਰ ਦਾ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਡੇ ਇੱਕ ਫੋਨ ਦੇ ਉੱਪਰ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਭ੍ਰਿਸ਼ਟਾਚਾਰ ਹੋ ਰਿਹਾ, ਕਰਪਸ਼ਨ ਹੋ ਰਿਹਾ ਡਿਪਾਰਟਮੈਂਟ ਦੇ ਠੇਕੇਦਾਰਾਂ ਦੁਆਰਾ, ਉਹਨਾਂ ਨੇ ਨਾਲ ਦੀ ਨਾਲ ਬੋਲੀ ਕੈਂਸਲ ਕਰਵਾ ਦਿੱਤੀ। ਸੋ ਮੈਂ ਸਾਰੇ ਪੰਜਾਬ ਸਰਕਾਰ ਨੂੰ ਤੇ ਡਾਇਰੈਕਟਰ ਰੂਰਲ ਡਿਵੈਲਪਮੈਂਟ ਮਿਨਿਸਟਰ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨਾਂ ਦੀ ਸੀਬੀਆਈ ਜਿਹੜੀ ਵਿਜੀਲੈਂਸ ਇਨਕੁਆਇਰੀ ਕਰਾਵੇ, ਜਿਹੜੀਆਂ ਤਿੰਨ ਸ਼ਰਤਾਂ ਐਡ ਕੀਤੀਆਂ ਗਈਆਂ ਨੇ ਇਸ ਵਾਰ। ਜੇ ਸਾਡੇ ਵੱਲੋਂ ਤਾਂ ਅਸੀਂ ਆਲਰੇਡੀ ਇਹ ਦਵਾਂਗੇ ਵੀ ਕਿਵੇਂ ਕਿਸ ਕਿਹੜੇ ਅਧਿਕਾਰੀਆਂ ਨੇ ਮਿਲ ਕੇ ਕਰਵਾਈ ਗਈ, ਸ਼ਰਤਾਂ ਐਡ ਕਰਾਈ ਗਈਆਂ ਨੇ।